You know, greetings to the entire panel. ਆਪਾਂ ਜਿੱਥੇ ਇਕੱਠੇ ਹੋਏ ਆ, ਜੋ ਆ ਜ਼ਬਰ ਚੱਲ ਰਿਹਾ, ਚਾਹੇ ਉਹ ਜ਼ਬਰ ਕਸਟੋਡੀਅਲ ਹੈ, ਵਾਇਲੈਂਸ ਹੈ, ਟੌਰਚਰ ਹੈ, ਚਾਹੇ ਉਹ ਡੈਲੀਬਰੇਟ ਫਲੱਡਸ ਹੈ ਜਾਂ ਪ੍ਰਵਾਸੀਆਂ ਦੇ ਅਗੇਂਸਟ ਹੈ। ਐਂਡ ਇਹ ਬਹੁਤ ਜਿਹੜੇ ਹੈ ਬਹੁਤ ਚੱਲ ਰਹੇ ਮਸਲੇ ਜਿਨ੍ਹਾਂ ਦੇ ਆਪਾਂ ਨੂੰ ਐਕਸ਼ਨ ਲੈਣ ਦੀ ਲੋੜ ਹੈ ਬਹੁਤ ਜਲਦੀ। ਤਾਂ ਮੈਂ ਵੀ ਇਸ ਚੀਜ਼ ਦੀ ਇੱਕ ਵਿਕਟਿਮ ਹਾਂ। ਮੇਰੇ ਹਸਬੰਡ ਨਾਲ ਵੀ ਬਹੁਤ ਬੁਰਾ ਹੋਇਆ, ਜਿਹਦੇ ਚ ਉਹਨਾਂ ਦੀ ਡੈਥ ਹੋ ਗਈ। ਆ ਗੱਲ ਹੈ ਤੇਈ ਮਈ ਦੀ, ਤੇਈ ਮਈ ਇਸੀ ਸਾਲ ਦੀ। ਮੇਰੇ ਹਸਬੰਡ ਟੀਚਰ ਸੀ ਬਾਈ ਪ੍ਰੋਫੈਸ਼ਨ, ਤੇਰਾਂ ਸਾਲ ਤੋਂ ਪੜ੍ਹਾ ਰਹੇ ਸੀ, ਬੱਚਿਆਂ ਦਾ ਭਵਿੱਖ ਬਣਾਉਂਦੇ ਸੀ, ਬਹੁਤ ਸ਼ਿੱਦਤ ਨਾਲ ਪੜ੍ਹਾਉਂਦੇ ਆ, ਆਪਦਾ ਨੌਂ ਤੋਂ ਪੰਜ ਡਿਊਟੀ ਕਰਦੇ, ਫੈਮਿਲੀ ਨੂੰ ਵੀ ਪੂਰਾ ਸਪੋਰਟ ਕਰਦੇ, ਬੱਚਾ ਛੋਟਾ ਛੇ ਸਾਲ ਦਾ। ਜੋ ਇੱਕ ਇਨਸਾਨ ਕਰਦਾ ਉਹ ਹਰ ਚੀਜ਼ ਕਰ ਰਹੇ ਸੀ, ਬਹੁਤ ਹਾਰਡ ਵਰਕਿੰਗ ਸੀਗੇ। ਇਹ ਵੀ ਰੀਸੈਂਟਲੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਬਰਨਾਲਾ ਜੌਬ ਕਰਦੇ ਸੀਗੇ। ਨਵੰਬਰ ਦੀ ਗੱਲ ਕਰ ਰਹੀ ਹਾਂ ਮੈਂ ਦੋ ਹਜ਼ਾਰ ਚੌਵੀ ਦੀ। ਬਰਨਾਲਾ ਪੰਜਾਬ ਪੁਲਿਸ ਨੇ ਸਨਮਾਨਿਤ ਕੀਤਾ, ਡੀਆਈਜੀ ਨੇ ਸਨਮਾਨਿਤ ਕੀਤਾ ਸੀ, ਦੋ ਵਾਰ ਟਰੋਫੀ ਮਿਲੀ ਹੈ ਉਹਨਾਂ ਨੂੰ। ਨਸ਼ੇ ਦੇ ਵਿਰੁੱਧ ਬੋਲਦੇ ਸੀ। ਤੇ ਜਦੋਂ ਫਿਰ ਉਹ ਜੌਬ ਕਰ ਰਹੇ ਸੀ, ਇੱਕ ਦਿਨ ਜੌਬ ਤੋਂ ਆ ਰਹੇ ਸੀ, ਮੈਂ ਤੇਈ ਦੀ ਗੱਲ ਹੀ ਕਰਦੀ ਹਾਂ, ਮਈ ਦੀ। ਸੁਬਾਹ ਉਵੇਂ ਗਏ ਜਿਵੇਂ ਰੋਜ਼ ਜਾਂਦੇ ਸੀ। ਸ਼ਾਮ ਨੂੰ ਮੇਰੀ ਅਕਸਰ ਗੱਲ ਹੁੰਦੀ ਸੀ ਵੀ ਕਿੰਨੇ ਵਜੇ ਆ ਰਹੇ ਹੋ, ਕਿਉਂਕਿ ਲੇਡੀਜ਼ ਪੁੱਛਦੀਆਂ ਰਹਿੰਦੀਆਂ, ਮੈਂ ਪੁੱਛਦੀ ਸੀ ਵੀ ਮੈਂ ਚਾਹ ਬਣਾਵਾਂ, ਤੁਸੀਂ ਕਿੰਨੇ ਵਜੇ ਤੱਕ ਆ ਰਹੇ ਹੋ। ਮੈਂ ਉਦੋਂ ਹੀ ਅਰਾਊਂਡ ਸੱਤ ਪੰਜ ਵੱਜ ਕੇ ਵੀਹ ਮਿੰਟ ਤੇ ਮੈਂ ਫੋਨ ਕੀਤਾ ਸੀਗਾ। ਉਹਨਾਂ ਨੇ ਕਿਹਾ, ਨੈਂਸੀ ਤੂੰ ਚਾਹ ਧਰ, ਬਸ ਮੈਂ ਆ ਗਿਆ। ਤੇ ਉਸ ਟਾਈਮ ਜਿਵੇਂ ਨਾਰਮਲ ਹੀ ਗੱਲ ਹੋਈ ਸੀ, ਕੋਈ ਡਰ ਨਹੀਂ, ਕੋਈ ਕੁਛ ਨਹੀਂ। ਤੇ ਮੈਂ ਵੀ ਆਈ ਸੀ ਕਿ ਚਲੋ ਅੱਧਾ ਘੰਟੇ ਚ ਆ ਜਾਣਗੇ। ਛੇ ਵਜੇ ਤੱਕ ਰੋਜ਼ ਆਈ ਜਾਂਦੇ ਸੀ ਵਾਪਸ। ਮੈਂ ਵੇਟ ਕਰ ਰਹੀ ਸੀ ਤੇ ਛੇ ਵਜੇ ਉਹਨਾਂ ਦਾ ਫੋਨ ਸਵਿਚ ਆਫ ਹੋ ਗਿਆ, ਕਿਉਂਕਿ ਰੋਜ਼ ਮੈਂ ਫੋਨ ਕਰਦੀ ਸੀ। ਛੇ ਅੱਧੇ ਘੰਟੇ ਦਾ ਰਸਤਾ ਸੀਗਾ ਉਹਨਾਂ ਦੇ ਇੰਸਟੀਚਿਊਟ ਦਾ। ਮੈਂ ਵੇਟ ਕੀਤੀ ਕਿ ਚਲੋ ਹੁਣੇ ਆ ਜਾਣਗੇ, ਪਰ ਫੋਨ ਸਵਿਚ ਆਫ। ਫਿਰ ਮੇਰੇ ਦਿਮਾਗ 'ਚ ਇਹ ਆਇਆ ਕਿ ਚਲੋ ਮੈਂ ਪੰਜ ਮਿੰਟ ਬਾਅਦ ਲਾ ਲੂੰਗੀ, ਕਿ ਐਂਡਰੋਇਡ ਫੋਨ ਸੀ, ਚਲੋ ਬਾਈ ਚਾਂਸ ਸਵਿਚ ਆਫ ਹੋ ਜਾਂਦਾ ਹੈ, ਕਾਰ 'ਚ ਚਾਰਜ ਕਰ ਲੈਣਗੇ। ਬਟ ਦਸ ਮਿੰਟ ਬਾਅਦ ਫੇਰ ਸਵਿਚ ਆਫ। ਮੈਂ ਪੰਜ ਮਿੰਟ ਬਾਅਦ ਕੀਤਾ, ਫੇਰ ਸਵਿਚ ਆਫ। ਲਗਾਤਾਰ ਫੋਨ ਸਵਿਚ ਆਫ ਆਉਂਦਾ ਰਿਹਾ ਅੱਠ ਵਜੇ ਤੱਕ। ਇਹਦੇ ਨਾਲ ਹੀ ਸਾਡੇ ਪਰਿਵਾਰ ਦੀ ਟੈਨਸ਼ਨਸ ਵੀ ਵੱਧਦੀ ਰਹੀਆਂ ਕਿ ਇਦਾਂ ਕਦੇ ਨਹੀਂ ਹੋਇਆ। ਪਰ ਮੇਰੇ ਦਿਮਾਗ 'ਚ ਆਈ ਸੀ ਕਿ ਸ਼ਾਇਦ ਕਾਰ ਨਾ ਖਰਾਬ ਹੋ ਗਈ ਹੋਵੇ, ਵੀ ਕਿਸੇ ਪ੍ਰੋਬਲਮ 'ਚ ਨਾ ਹੋਣ। ਮੈਂ ਵੀ ਫੋਨ ਕਰ ਰਹੀ ਸੀ ਲਗਾਤਾਰ, ਜਿਨ੍ਹਾਂ ਦਾ ਵੀ ਮੇਰੇ ਕੋਲ ਨੰਬਰ ਸੀ, ਮੈਂ ਕਾਲ ਕਰ ਰਹੀ ਸੀ ਕਿ ਕਿੱਥੋਂ ਵੀ ਮੈਨੂੰ ਇਹਨਾਂ ਦੀ ਇਨਫੋਰਮੇਸ਼ਨ ਮਿਲ ਜੇ ਵੀ ਸਭ ਕੁਝ ਠੀਕ ਹੋਵੇ, ਰੱਬ ਸੁੱਖ ਰੱਖੇ, ਬਸ ਆਹੀ ਸੀ ਮੇਰੀ ਦੁਆ। ਪਰ ਜਦੋਂ ਡੈਡੀ ਵੀ ਫੋਨ ਕਰ ਰਹੇ ਸੀ, ਮੈਂ ਵੀ ਕਰ ਰਹੀ ਸੀ, ਸਾਢੇ ਅੱਠ ਵਜੇ ਇਹਨਾਂ ਦਾ ਫੋਨ ਰਿੰਗ ਹੁੰਦਾ। ਅੱਗੋਂ ਕੋਈ ਬੰਦਾ ਫੋਨ ਚੱਕਦਾ ਤੇ ਉਹ ਕਹਿੰਦਾ ਕਿ ਡੈਡੀ ਨੇ ਸਿੱਧਾ ਪੁੱਛਿਆ ਕਿ ਕਿੱਥੇ ਰਹਿ ਗਿਆ ਤੂੰ, ਕਿਉਂਕਿ ਅਸੀਂ ਬਹੁਤ ਟੈਨਸ਼ਨ 'ਚ ਸੀ ਉਸ ਟਾਈਮ।
ਤੇ ਇੱਕ ਬੰਦੇ ਨੇ ਫੋਨ ਚੱਕਿਆ, ਉਹ ਕਹਿੰਦਾ ਮੈਂ ਨਰਿੰਦਰ ਨਹੀਂ ਬੋਲ ਰਿਹਾ, ਮੈਂ ਉਹਦਾ ਫਰੈਂਡ ਬੋਲ ਰਿਹਾ, ਤੇ ਅੰਕਲ ਤੁਹਾਡੇ ਬੇਟੇ ਦਾ ਨਾ ਐਕਸੀਡੈਂਟ ਹੋ ਗਿਆ, ਤੁਸੀਂ ਜਲਦੀ ਸਿਵਲ ਹਸਪੀਟਲ ਆ ਜਾਓ। ਬਹੁਤ ਅਸੀਂ ਸਾਡੇ ਵਾਸਤੇ ਬਹੁਤ ਸ਼ੌਕਿੰਗ ਸਟੇਟਮੈਂਟ ਸੀ ਇਹ, ਕਿਉਂਕਿ ਮੇਰੀ ਗੱਲ ਅਰਾਊਂਡ ਸਾਢੇ ਪੰਜ ਵਜੇ ਹੋਈ ਸੀ ਜਦੋਂ ਉਹਨਾਂ ਨੇ ਕਿਹਾ ਤੂੰ ਚਾਹ ਬਣਾ, ਬਸ ਮੈਂ ਆ ਗਿਆ। ਫਿਰ ਵੀ ਚਲੋ ਅਸੀਂ ਆਪਦੇ ਆਪ ਨੂੰ ਜਿਵੇਂ ਤਿਵੇਂ ਸਮੇਟਿਆ, ਅਸੀਂ ਹਸਪੀਟਲ ਪਹੁੰਚੇ। ਇੰਨੇ 'ਚ ਮੈਂ ਮਾਮਾ ਜੀ ਨੂੰ ਵੀ ਫੋਨ ਕੀਤਾ, ਕਿਉਂਕਿ ਸਾਡਾ ਘਰ ਕਾਫੀ ਦੂਰ ਸੀ ਸਿਵਲ ਹਸਪੀਟਲ ਤੋਂ, ਤੇ ਮੈਨੂੰ ਆਏਂ ਸੀ ਜਲਦ ਤੋਂ ਜਲਦ ਕੋਈ ਨਾ ਕੋਈ ਪਹੁੰਚੇ ਉੱਥੇ ਤੇ ਇਲਾਜ ਸ਼ੁਰੂ ਕਰੀਏ, ਕਿਉਂਕਿ ਐਂ ਸੀ ਐਕਸੀਡੈਂਟ ਹੋਇਆ। ਫੋਨ ਕੀਤਾ ਮਾਮਾ ਜੀ ਨੂੰ, ਮਾਮਾ ਜੀ ਨੂੰ ਕਿਹਾ, ਮੈਂ ਕਿਹਾ ਪਲੀਜ਼ ਛੇਤੀ ਪਹੁੰਚੋ ਵੀ ਆਹ ਖਬਰ ਮਿਲੀ ਹੈ, ਵੀ ਦੇਖੋ ਕੀ ਹੋਇਆ। ਮਾਮਾ ਜੀ ਪਹੁੰਚਦੇ ਆ, ਮੰਮੀ ਡੈਡੀ ਪਹੁੰਚਦੇ ਆ, ਮੈਂ ਬੇਟੇ ਕੋਲ ਸੀ ਕਿਉਂਕਿ ਬੇਟਾ ਬਹੁਤ ਰੋ ਰਿਹਾ ਸੀ ਉਸ ਟਾਈਮ ਜਦੋਂ ਐਕਸੀਡੈਂਟ ਦੀ ਖਬਰ ਸੁਣੀ। ਜਦੋਂ ਮਾਮਾ ਜੀ ਉੱਥੇ ਪਹੁੰਚੇ, ਸਾਢੇ ਅੱਠ ਪੌਣੇ ਨੌ ਵਜੇ ਪਹੁੰਚੇ ਸੀ। ਡਾਕਟਰ ਨੇ ਆਲਰੇਡੀ ਡੈਡ ਡਿਕਲੇਅਰ ਕੀਤਾ ਹੋਇਆ ਸੀ। ਉਹ ਸਮਾਂ ਸਾਡੇ ਵਾਸਤੇ ਇੱਕ ਜਿਵੇਂ ਕਹਿ ਸਕਦੇ ਹਾਂ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ ਸਾਡੇ ਤੇ। ਇੱਕ ਇਨਸਾਨ ਜੋ ਸੁਬਾਹ ਬਹੁਤ ਹੀ ਆਰਾਮ ਨਾਲ ਗਏ ਹੈ, ਇੱਕ ਹਫ਼ਤੇ ਬਾਅਦ ਬੱਚੇ ਦਾ ਬਰਥਡੇ ਸੀ, ਉਹਦੀ ਪਲੈਨਿੰਗਸ ਕਰ ਰਹੇ ਸੀ ਸੁਬਾਹ ਕਿ ਐਂ ਕਰਾਂਗੇ, ਬੱਚੇ ਦੇ ਬਰਥਡੇ ਤੇ ਐਂ ਕਰਾਂਗੇ, ਗੁਰਦੁਆਰੇ ਪਾਠ ਕਰਾਵਾਂਗੇ। ਉਹ ਹਮੇਸ਼ਾ ਇਦਾਂ ਦੀ ਹੀ ਗੱਲਾਂ ਕਰਦੇ ਸੀ। ਸਾਡੀ ਫੈਮਿਲੀ ਸੇਵਾ ਨਾਲ ਜੁੜੀ ਹੋਈ ਹੈ। ਮੇਰੇ father in law doctor Ranjit Singh charitable hospital 'ਚ ਕੰਮ ਕਰਦੇ ਆ। ਮਦਰ ਮੇਰੇ ਟੀਚਰ ਨੇ, ਰਿਟਾਇਰਡ ਹੈ। ਮੈਂ ਖੁਦ ਇੱਕ ਟੀਚਰ ਹਾਂ ਬਾਈ ਪ੍ਰੋਫੈਸ਼ਨ ਐਂਡ ਮੇਰੇ ਹਸਬੈਂਡ ਵੀ ਟੀਚਰ ਸੀ। ਸੋ ਉਸ ਵਕਤ ਸਾਡੇ ਤੇ ਏਦਾਂ ਦਾ ਕਹਿਰ ਟੁੱਟਿਆ ਕਿ ਐਕਸੀਡੈਂਟ ਹੋ ਗਿਆ, ਡੈਥ ਹੋ ਗਈ, ਸਾਨੂੰ ਸਮਝ ਨਹੀਂ ਆ ਰਿਹਾ ਸੀ, ਅਸੀਂ ਬਲੈਂਕ ਹੋ ਗਏ ਬਿਲਕੁਲ। ਫਿਰ ਜੋ ਤੁਹਾਨੂੰ ਦੱਸਿਆ ਗਿਆ ਐਕਸੀਡੈਂਟ, ਅਸੀਂ ਨਾ ਕਾਰ ਦੇਖੀ ਜੋ ਉੱਥੇ ਹੀ ਪਾਰਕਿੰਗ 'ਚ ਖੜੀ ਸੀ। ਜਦੋਂ ਕਾਰ ਦੇਖੀ, ਕਾਰ ਦਾ ਬੰਪਰ, ਬੋਨਟ ਜਮਾਂ ਸਹੀ, ਕਿਉਂਕਿ ਜਦੋਂ ਐਕਸੀਡੈਂਟ ਹੁੰਦਾ ਦਿਮਾਗ 'ਚ ਤਾਂ ਇਹੀ ਆਉਂਦਾ ਨਾ ਕਿ ਕਿੱਦਾਂ ਹੋਇਆ, ਕਿਉਂਕਿ ਸਾਡੇ ਮਾਈਂਡ 'ਚ ਕੁਐਸਚਨ ਸੀ ਵੀ ਆਏਂ ਕਿਵੇਂ ਡੈਥ ਹੋ ਗਈ। ਕਾਰ ਦੀ ਹਾਲਤ ਜਮਾਂ ਐਜ਼ it is, ਤੇ ਬਸ ਮਿਰਰ ਤੇ ਨਿੱਕਾ ਜਿਹਾ ਮੋਰਾ ਨਿਕਲਿਆ ਹੋਇਆ ਸੀ, ਛੋਟਾ ਜਿਹਾ ਮੋਰਾ ਜਿਹਨੂੰ ਆਪਾਂ ਕਹਿੰਦੇ ਸਕ੍ਰੈਚ, ਕਾਈਂਡ ਆਫ ਸਕ੍ਰੈਚ ਸੀ, ਤੇ ਡੈਥ ਹੋ ਗਈ। ਫਿਰ ਵੀ ਸਾਨੂੰ ਸਮਝ ਨਹੀਂ ਆ ਰਹੀ ਸੀ। ਪਰਿਵਾਰ ਸਾਡੇ ਨਾਲ ਖੜਾ ਸੀ, ਪਰਿਵਾਰ, ਫੈਮਿਲੀ, ਫਰੈਂਡ ਸਭ ਆ ਗਏ ਉੱਥੇ। ਜਦੋਂ ਬੋਡੀ ਦੇਖੀ ਗਈ, ਬੋਡੀ ਦੇ ਉੱਤੇ ਨਾ ਅਜੀਬ ਜਿਹੇ ਮਾਰਕਸ ਸੀਗੇ, ਜਿਵੇਂ ਆਪਾਂ ਕਹਿੰਦੇ ਨੀਲ ਪਏ ਹੋਏ ਚੋਟਾਂ ਦੇ, ਕਿਉਂਕਿ ਜਦੋਂ ਐਕਸੀਡੈਂਟ ਹੁੰਦਾ ਹੈ ਤਾਂ ਡੈਮੇਜ ਹੁੰਦਾ ਬਹੁਤ ਬੁਰੀ ਤਰ੍ਹਾਂ, ਕੋਈ ਖੂਨ ਖਰਾਬਾ ਹੁੰਦਾ ਹੈ ਜਾਂ ਬਹੁਤ ਬੁਰੀ ਤਰ੍ਹਾਂ ਚੋਟ ਲੱਗੀ ਹੁੰਦੀ ਹੈ ਤਾਂ ਹੀ ਮੌਤ ਹੁੰਦੀ ਹੈ। ਇਸ ਚੀਜ਼ ਨੂੰ ਤੁਸੀਂ ਵੀ ਐਕਸੈਪਟ ਕਰੋਗੇ ਕਿ ਜਾਨ ਨਿਕਲਣੀ ਇੰਨੀ ਸੌਖੀ ਨਹੀਂ ਹੁੰਦੀ ਇਨਸਾਨ ਦੀ। ਸੋ ਅਸੀਂ ਇਹੀ ਫਿਗਰ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਹੋਇਆ ਕੀ ਹੈ, ਸਾਨੂੰ ਸਮਝ ਹੀ ਨਹੀਂ ਆ ਰਿਹਾ ਸੀ। ਦਿਮਾਗ ਸਾਡੇ ਸੁੰਨ ਪੈ ਚੁੱਕੇ ਸੀ। ਵੀ ਡਾਕਟਰ ਨੂੰ ਪੁੱਛਿਆ ਵੀ ਦੱਸੋ ਤਾਂ ਸਹੀ ਹੋਇਆ ਕੀ ਹੈ। ਉਹ ਕਹਿੰਦੇ ਜਦੋਂ ਆਏ ਬਰੌਟ ਡੈਡ ਸੀ, ਉਹਨਾਂ ਨੇ ਤੁਹਾਨੂੰ ਰਿਟਨ 'ਚ ਵੀ ਦਿੱਤਾ। ਫਿਰ ਪੁੱਛਿਆ ਕਿ ਲੈ ਕੇ ਕੌਣ ਆਇਆ। ਅਸੀਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਉਹਦੇ 'ਚ ਇੱਕ ਇਨਸਾਨ ਸੀ ਜਿਹਨੇ ਫੋਨ ਚੱਕਿਆ ਸੀ, ਜੋ ਆਪਦੇ ਆਪ ਨੂੰ ਗਗਨਦੀਪ ਦੱਸਦਾ ਸੀਗਾ।
ਉਹਨੂੰ ਅਸੀਂ ਜਾਣਦੇ ਨਹੀਂ ਸੀ। ਫਿਰ ਸਾਨੂੰ ਐਂ ਹੋ ਗਿਆ ਵੀ ਆਹ ਬੰਦਾ ਕੌਣ ਹੈ? ਸਾਡਾ ਸ਼ੱਕ ਇਹ ਪਿਆ ਕਿ ਕਿਤੇ ਆਈ ਨਾ ਮਾਰ ਕੇ ਲੈ ਕੇ ਆਇਆ ਹੋਵੇ, ਕਿਉਂਕਿ ਉਸ ਟਾਈਮ ਅਸੀਂ ਇਸ ਸਿਚੁਏਸ਼ਨ 'ਚ ਹੀ ਨਹੀਂ ਸੀ ਕਿ ਕੁਝ ਪਤਾ ਕਰ ਸਕੀਏ। ਪਰ ਅਸੀਂ ਇਸ ਚੀਜ਼ ਨੂੰ ਹਲੇ ਉਸ ਚੀਜ਼ ਨੂੰ ਪ੍ਰੋਸੈਸ ਹੀ ਨਹੀਂ ਕਰ ਪਾ ਰਹੇ ਸੀ ਕਿ ਡੈਥ ਕਿਵੇਂ ਹੋ ਗਈ, ਆਹ ਕੀ ਹੋ ਗਿਆ, ਕਿਉਂਕਿ ਦੇਖੋ ਪਰਿਵਾਰ ਤੇ ਤਾਂ ਇੱਕਦਮ ਅਸੀਂ ਸੁੰਨ ਹੋ ਚੁੱਕੇ ਸੀ ਪੂਰੀ ਤਰ੍ਹਾਂ। ਕੁਝ ਸੋਚਣ ਦੇ ਅਸੀਂ ਕਾਬਿਲ ਹੀ ਨਹੀਂ ਸੀਗੇ ਕਿ ਹੋਇਆ ਕੀ ਹੈ, ਵੀ ਕੁਝ ਸਮਝ ਵੀ ਨਹੀਂ ਆ ਰਿਹਾ ਸੀਗਾ। ਪਰ ਚਲੋ ਜੋ ਲੋਕ ਸੀ ਉਹ ਫਿਗਰ ਆਊਟ ਕਰ ਰਹੇ ਸੀਗੇ। ਨੈਕਸਟ ਡੇ ਫਿਰ ਇੱਕ ਵੀਡੀਓ ਵਾਇਰਲ ਹੁੰਦੀ ਹੈ, ਮੈਨੂੰ ਲੱਗਦਾ ਤੁਸੀਂ ਸਭ ਨੇ ਦੇਖੀ ਹੋਣੀ, ਜੋ ਗਗਨਦੀਪ ਦੀ, ਜਿਹਦੇ ਸਾਨੂੰ ਸ਼ੱਕ ਸੀਗਾ। ਉਹਨੇ ਵੀਡੀਓ ਵਾਇਰਲ, ਜੋ ਵੀਡੀਓ ਵਾਇਰਲ ਹੋਈ ਉਸ 'ਚ ਇਹ ਰਿਵੀਲ ਕੀਤਾ ਕਿ ਅਸੀਂ ਜਾ ਕੇ ਆਏ ਸੀ ਫਿਰੋਜ਼ਪੁਰ। ਉਹਦੀ ਸਟੇਟਮੈਂਟ, ਅਸੀਂ ਫਿਰੋਜ਼ਪੁਰ ਗਏ ਸੀ, ਕੋਈ ਪੈਸੇ ਦਾ ਲੈਣ ਦੇਣ ਕਰਨਾ ਸੀਗਾ ਤੇ ਆ ਰਹੇ ਸੀ, ਸਾਨੂੰ ਆਈਟੀਆਈ ਚੌਂਕ ਤੋਂ ਸੀਆਈਏ ਸਟਾਫ ਟੂ ਨੇ ਚੱਕਿਆ ਤੇ ਉੱਥੋਂ ਸਾਨੂੰ ਲੈ ਗਏ ਸੀਆਈਏ ਸਟਾਫ। ਉੱਥੇ ਤਸ਼ੱਦਦ ਹੋਈ ਹੈ, ਮਾਰ ਕੁਟਾਈ, ਕਰੰਟ ਲਗਾਏ ਗਏ ਹੈ, ਜਿਸ 'ਚ ਮੇਰੇ ਦੋਸਤ ਦੀ, ਉਹਨਾਂ ਨੇ ਕਿਹਾ ਮੇਰੇ ਹਸਬੈਂਡ ਦੀ ਡੈਥ, ਇਸ ਕਦਰ ਮਾਰਿਆ ਗਿਆ ਉਹਨਾਂ ਨੂੰ ਕਿ ਡੈਥ ਹੋ ਗਈ। ਉਸ ਟਾਈਮ ਸਾਡੇ ਵਾਸਤੇ ਇੱਕ ਕਹਿ ਸਕਦੇ ਇੱਕ ਹੋਰ ਸ਼ੌਕ ਸੀ। ਪਹਿਲਾ ਸ਼ੌਕ ਮੌਤ, ਦੂਜਾ ਐਕਸੀਡੈਂਟ, ਤੀਜਾ ਗਗਨ ਦੀ ਵੀਡੀਓ। ਇੱਕ ਤੋਂ ਬਾਅਦ ਇੱਕ ਸ਼ੌਕ, ਮਤਲਬ ਅਸੀਂ ਹਰ ਰੋਜ਼ ਹਰ ਪਲ ਮਰ ਰਹੇ ਸੀ। ਸਮਝ ਤੋਂ ਬਾਹਰ ਸੀ, ਕੁਝ ਨਹੀਂ ਸਮਝ ਆ ਰਿਹਾ ਸੀ ਕੀ ਹੋ ਰਿਹਾ, ਲੋਕ ਆ ਰਹੇ ਆ, ਜਾ ਰਹੇ ਆ, ਕੁਝ ਨਹੀਂ ਸਾਨੂੰ ਪਤਾ ਸੀ। ਮੈਨੂੰ ਕੁਝ ਯਾਦ ਵੀ ਨਹੀਂ ਕੀ ਹੋਇਆ। ਬਟ ਗਗਨ ਦੀ ਜਦੋਂ ਗੱਲ ਹੋਈ, ਉਹ ਵੀਡੀਓ 'ਚ ਨਾਮ ਵੀ ਲੈ ਰਿਹਾ ਸੀ ਕੁਝ ਬੰਦਿਆਂ ਦੇ, ਜਿਵੇਂ ਕਿ ਅਵਤਾਰ ਸਿੰਘ ਤਾਰੀ। ਜੇ ਪੁਲਿਸ ਤੇ ਬਲੇਮ ਕਰਨਾ, ਇੱਕ ਆਮ ਇਨਸਾਨ ਕਦੇ ਬਲੇਮ ਨਹੀਂ ਕਰਦਾ ਪੁਲਿਸ ਨੂੰ, ਇੰਨੀ ਆਪਣੀ ਪਾਵਰ ਨਹੀਂ ਹੈ ਕਿ ਆਪਾਂ ਪੁਲਿਸ ਸਿੱਧਾ ਕਹਿ ਦਈਏ ਕਿ ਇਹਨੇ ਇਹੀ ਕੀਤਾ ਹੈ। ਬਟ ਉਹ ਗੱਲ ਕਰ ਰਿਹਾ ਸੀ ਬੜਾ ਕੌਨਫੀਡੈਂਟਲੀ। ਫਿਰ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਸੀ, ਸਾਨੂੰ ਐਂ ਸੀ ਚਲੋ ਪੋਸਟਮਾਰਟਮ ਕਰਾ ਲੈਂਦੇ ਹਾਂ, ਕੁਛ ਤਾਂ ਸਾਨੂੰ ਪਤਾ ਲੱਗੇ। ਪੋਸਟਮਾਰਟਮ ਕਰਾਉਣ ਸਾਨੂੰ ਜੋ ਪੁਲਿਸ ਨੇ ਪ੍ਰੈਸ਼ਰਾਈਜ਼ ਕੀਤਾ ਸਾਡੇ ਪਰਿਵਾਰ ਨੂੰ, ਤੁਸੀਂ ਮੰਨ ਨਹੀਂ ਸਕਦੇ ਸਾਡੇ ਵਾਸਤੇ ਉਹ ਕੀ ਇੱਕ ਮਰਨ ਵਾਲੀ ਸਿਚੁਏਸ਼ਨ ਸੀ। ਡੈਡੀ ਨੂੰ, ਮਾਮਾ ਜੀ ਨੂੰ ਇਸ ਕਦਰ ਉਹਨਾਂ ਨੇ ਟੌਰਚਰ ਕੀਤਾ ਹੈ, ਮੈਂਟਲੀ ਟੌਰਚਰ। ਤੁਸੀਂ ਆਪਣੇ ਮੁੰਡੇ ਦੀ ਮਿੱਟੀ ਰੋਲੀ ਜਾਂਦੇ ਹੋ, ਇਹ ਕਰੀ ਜਾਂਦੇ ਹੋ, ਉਹ ਕਰੀ ਜਾਂਦੇ ਹੋ, ਸੰਸਕਾਰ ਕਰ ਦਿਓ। ਉਹਨੂੰ ਐਂ ਸੀ ਸੰਸਕਾਰ ਹੋਵੇ ਤੇ ਬਸ ਅਸੀਂ ਆਜ਼ਾਦ ਹੋ ਜਾਈਏ। ਬਟ ਅਸੀਂ ਫਿਰ ਵੀ ਚਲੋ ਥੋੜਾ ਸਟਰੋਂਗ ਰਹੇ ਵੀ ਅਸੀਂ ਸਾਨੂੰ ਜਾਣਨਾ ਚਾਹੁੰਦੇ ਸੀ ਹੋਇਆ ਕੀ ਹੈ। ਪੋਸਟਮਾਰਟਮ ਅਸੀਂ ਕਰਾਇਆ ਏਮਸ ਬਠਿੰਡਾ ਤੋਂ। ਜਦੋਂ ਰਿਪੋਰਟ ਆਈ, ਸਾਡੇ ਵਾਸਤੇ ਇੱਕ ਹੋਰ ਸ਼ੌਕ ਸੀ ਤੇ ਉਹ ਸ਼ੌਕ ਸਾਡਾ ਬਹੁਤ ਭੈੜਾ ਸੀ, ਬਹੁਤ ਭੈੜਾ। ਰਿਪੋਰਟ ਦੇ ਵਿੱਚ ਜੋ ਆਇਆ, ਸਿਰ ਤੋਂ ਲੈ ਕੇ ਪੈਰ ਤੱਕ ਇਸ ਕਦਰ ਤਸ਼ੱਦਦ ਹੋਈ ਸੀ, ਐਡੇ ਨਿਸ਼ਾਨ, ਐਡਾ ਵਾਰ, ਸ਼ਾਇਦ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਪੁਲਿਸ ਏਦਾਂ ਦਾ ਕੁਝ ਵੀ ਕਰ ਸਕਦੀ ਹੈ।
ਉਦਾਂ ਦੇ ਮਾਰਕਸ ਸੀਗੇ ਕਿ ਇੱਕ ਬੰਦੇ ਦੀ ਨਾ ਰੂਹ ਕੰਬਦੀ ਹੈ। ਜਿਹਨੇ ਵੀ ਸੁਣਿਆ ਸਾਡੀ ਗੱਲਬਾਤ ਨੂੰ, ਉਹਦਾ ਵੀ ਰੂਹ ਕੰਬੀ ਹੈ ਜ਼ਰੂਰ। ਐਂਡ ਅਸੀਂ ਉਸ ਚੀਜ਼ ਨੂੰ you know face ਕਰ ਰਹੇ ਹਾਂ। ਸੋਚੋ ਸਾਡੇ ਤੇ ਕੀ ਬੀਤੀ ਹੋਣੀ ਜਦੋਂ ਅਸੀਂ ਉਹਨਾਂ ਦੀ ਬੋਡੀ ਦੇਖੀ ਹੈ, ਗਲਾ ਉਹਨਾਂ ਦਾ ਦੱਬਿਆ ਹੋਇਆ, ਬਾਲ ਉਹਨਾਂ ਦੇ ਖੁੱਲੇ, ਪੱਗ ਫਟੀ ਵੀ, ਮਤਲਬ ਅਸੀਂ ਜਿੱਤੇ ਜੀ ਅਸੀਂ ਮਰ ਚੁੱਕੇ ਸੀ। ਤੇ ਉਸ ਦਿਨ ਤੋਂ ਮਰ ਹੀ ਰਹੇ ਹਾਂ, ਹੋਰ ਹਰ ਰੋਜ਼ ਹੀ ਮਰ ਰਹੇ ਹਾਂ। ਸਿੱਧੀ ਜੀ ਗੱਲ ਹੈ, ਕੋਈ ਵੀ ਸੁਣਵਾਈ ਨਹੀਂ। ਮੌਤ ਤੋਂ ਬਾਅਦ ਬਹੁਤ ਪਬਲਿਕ ਦਾ ਸਪੋਰਟ ਮਿਲਿਆ, ਬਹੁਤ ਜਥੇਬੰਦੀਆਂ ਇਕੱਠੀਆਂ ਹੋਈਆਂ, ਬਹੁਤ ਰੋਸ ਮਾਰਚ ਕੱਢੇ ਗਏ। ਗੋਨਿਆਣਾ ਮੰਡੀ, ਗੋਨਿਆਣਾ ਮੰਡੀ ਤੋਂ ਅਸੀਂ ਜਿੱਥੇ ਰਹਿੰਦੇ ਹਾਂ, ਗੋਨਿਆਣਾ ਮੰਡੀ ਬੰਦ ਕੀਤੀ ਗਈ, ਐਸਐਸਪੀ ਆਫਿਸ ਦੇ ਬਾਹਰ ਧਰਨਾ ਲਗਾਇਆ ਗਿਆ, ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ, ਫਿਰ ਦੁਬਾਰਾ ਗੋਨਿਆਣਾ ਮੰਡੀ 'ਚ ਫਿਰ ਰੋਸ ਮਾਰਚ ਕੀਤਾ, ਲੁਧਿਆਣੇ ਵੀ ਰੋਸ ਮਾਰਚ ਕਰਕੇ ਆਏ। ਪਰ ਸਾਡੀ ਸੁਣਵਾਈ ਕਿਤੇ ਨਹੀਂ ਹੋਈ, ਕਿਤੇ ਵੀ। ਇੰਨੀਆਂ ਚਿੱਠੀਆਂ ਲਿਖੀਆਂ ਮੈਂ ਆਨਲਾਈਨ, ਪੋਰਟਲ ਨਹੀਂ ਛੱਡਿਆ ਕੋਈ, ਚਿੱਠੀਆਂ ਮੈਂ ਜਾ ਜਾ ਕੇ ਆਫਿਸ ਦੇ ਕੇ ਆਈ ਹਾਂ ਚਿੱਠੀਆਂ। ਬੀਇੰਗ ਅ ਲੇਡੀ ਮੇਰੇ ਵਾਸਤੇ ਕਿੰਨਾ ਮੁਸ਼ਕਿਲ ਸੀ। ਮੈਂ ਇੱਕ ਦਰਦ ਪਹਿਲਾਂ ਮੇਰੇ ਅੰਦਰ ਸੀਗਾ, ਮੈਂ ਮੈਂ ਰੋ ਵੀ ਨਹੀਂ ਸਕੀ, ਪਰ ਇਹ ਸੀਗਾ ਕਿ ਨਹੀਂ ਟੁੱਟਣਾ ਨਹੀਂ, ਵੀ ਟੁੱਟਣਾ ਨਹੀਂ। ਜਿਹੜਾ ਵੀ ਆਉਂਦਾ ਸੀ, ਚਾਹੇ ਮੀਡੀਆ ਵਾਲਾ, ਚਾਹੇ ਜਥੇਬੰਦੀ, ਘਰ ਪਰਿਵਾਰ, ਜਿਹੜੇ ਵੀ ਲੋਕ ਆਏ, ਬਸ ਆਈ ਸੀ ਵੀ ਸਜ਼ਾ ਤਾਂ ਦਵਾਉਣੀ ਹੈ ਇਹਨਾਂ ਨੂੰ, ਜਿਹਨੇ ਕੀਤਾ ਹੈ ਨਾ, ਸੀਆਈ ਸਟਾਫ ਜੋ ਵੀ ਹੈ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਸੀਆਈ ਹੁੰਦਾ ਕੀ ਹੈ। ਪਰ ਇਹ ਚੀਜ਼ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੈ ਜੋ ਪੁਲਿਸ ਨੇ ਤਸ਼ੱਦਦ ਕੀਤੀ ਹੈ। ਮੈਂ ਇਹ ਵੀ ਅੱਜ ਵੀ ਮੇਰਾ ਇਹੀ ਕੁਐਸਚਨ ਹੈ, ਮੇਰੇ ਹਸਬੰਡ ਦਾ ਕਸੂਰ ਕੀ ਸੀ? ਸਾਨੂੰ ਕੁਝ ਨਹੀਂ ਪਤਾ। ਉਹਨਾਂ ਨੂੰ ਅਰੈਸਟ ਕੀਤਾ, ਕੋਈ ਅਰੈਸਟ ਵਾਰੰਟ ਨਹੀਂ, ਮੇਰੇ ਹਸਬੰਡ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ। ਜਿਹੜੀ ਪੁਲਿਸ ਸਨਮਾਨਿਤ ਕਰਦੀ ਹੈ, ਉਹੀ ਉਹਨਾਂ ਨੂੰ ਟੌਰਚਰ ਕਰਦੀ ਹੈ। ਸ਼ਰਮਨਾਕ ਗੱਲ ਤਾਂ ਇਹੀ ਹੈ, ਜੋ ਇਨਸਾਨ ਨਸ਼ੇ ਦੇ ਵਿਰੁੱਧ ਬੋਲਦਾ ਹੈ, ਤੁਸੀਂ ਇੱਕ ਸੋ ਕਾਲਡ ਸਟੋਰੀ ਬਣਾਉਂਦੇ ਹੋ ਕਿ ਬੰਦਾ ਨਸ਼ੇ ਕਰਦਾ ਸੀ, ਤਸਕਰ ਸੀ। ਮੈਨੂੰ ਨਹੀਂ ਸਮਝ ਆਉਂਦਾ ਇਹਨਾਂ ਨੇ ਕਿਵੇਂ ਰਿਲੇਟ ਕੀਤਾ। ਮੇਰੇ ਹਸਬੰਡ ਨੌਂ ਤੋਂ ਛੇ ਜੌਬ ਕਰਦੇ ਸੀ, ਉਸ ਤੋਂ ਬਾਅਦ ਘਰੇ ਆ ਕੇ ਆਨਲਾਈਨ ਵੀ ਪੜਾਉਂਦੇ ਸੀ। ਅਗਰ ਬੰਦਾ ਇੰਨਾ ਹੀ ਨਸ਼ੇੜੀ ਹੈ ਜਾਂ ਕੁਛ ਹੈ, ਕੀ ਉਹ ਜੌਬ ਕਰ ਸਕਦਾ? ਤੁਸੀਂ ਖੁਦ ਦੱਸੋ, ਨਹੀਂ ਕਰ ਸਕਦਾ। ਸੋ ਬਹੁਤ ਤਰ੍ਹਾਂ ਦੇ ਇਲਜ਼ਾਮ, ਬਹੁਤ ਸਾਰਿਆਂ ਦੀ ਐਕਸਕਿਊਜ਼ਸ, ਬਹੁਤ ਕੁਝ ਸੁਣਨਾ ਪਿਆ, ਬਹੁਤ ਟੌਰਚਰ, ਸਾਨੂੰ ਮੈਂਟਲੀ ਟੌਰਚਰ ਕੀਤਾ ਗਿਆ। ਬਟ ਫਿਰ ਵੀ ਅਸੀਂ ਖੜੇ ਰਹੇ, ਹੁਣ ਵੀ ਖੜੇ ਹਾਂ। ਡਿਸਟ੍ਰਿਕਟ ਲੈਵਲ ਤੇ ਅਸੀਂ ਬਹੁਤ ਕੋਸ਼ਿਸ਼ ਕੀਤਾ, ਬੇਲਸ ਕੈਂਸਲ ਹੋ ਗਈਆਂ ਸੀ ਸਭ ਦੀਆਂ, ਖਾਰਿਜ ਹੋ ਗਈਆਂ ਸੀ। ਹੁਣ ਅਸੀਂ ਹਾਈ ਕੋਰਟ ਮੂਵ ਕੀਤੇ ਹਾਂ। ਹਾਈ ਕੋਰਟ ਮੂਵ ਕਰਕੇ ਹੁਣ ਲਾਸਟ ਜਿਹੜੀ ਸਾਡੀ ਹੀਅਰਿੰਗ ਸੀਗੀ ਅੱਠ ਤਰੀਕ ਦੀ ਸੀ, ਅੱਠ ਸਤੰਬਰ ਦੀ, ਐਂਡ ਸਾਨੂੰ ਐਸਆਈਟੀ ਮਿਲ ਚੁੱਕੀ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆਪਣਾ ਕੰਮ ਕਰ ਰਹੀ ਹੈ ਐਂਡ ਪੰਤਾਲੀ ਡੇਜ਼ ਦਾ ਟਾਈਮ ਫਰੇਮ ਹੈ। ਐਂਡ ਮੈਨੂੰ ਪੂਰਾ ਵੀ ਭਰੋਸਾ ਹੈ ਆਪਣੇ ਲਾਇਰ ਤੇ, ਹਾਈ ਕੋਰਟ ਤੇ, ਜੱਜ ਸਾਹਿਬ ਤੇ। ਆਈ ਐਮ ਸ਼ੋਰ ਕਿ ਅਸੀਂ ਇਹ ਕੇਸ ਜ਼ਰੂਰ ਜਿੱਤਾਂਗੇ ਤੇ ਜਿਹੜੇ ਵੀ ਕਲਪ੍ਰਿਟਸ ਹੈ ਉਹਨਾਂ ਨੂੰ ਛੱਡਾਂਗੇ ਤਾਂ ਨਹੀਂ। ਜੋ ਉਹਨਾਂ ਨੇ ਕੀਤਾ ਹੈ ਨਾ, ਮੇਰਾ ਆਹੀ ਆਬਜੈਕਟਿਵ ਹੈ, ਆਹੀ ਏਜੰਡਾ ਇੱਥੇ ਆਉਣ ਦਾ, ਜੋ ਮੇਰੇ ਨਾਲ ਹੋਇਆ ਨਾ ਉਹ ਕਿਸੇ ਹੋਰ ਨਾਲ ਨਾ ਹੋਵੇ। ਬਹੁਤ ਔਖਾ ਸੀਗਾ ਸਾਨੂੰ ਬਰਦਾਸ਼ਤ ਕਰਨਾ। ਛੇ ਸਾਲ ਦਾ ਮੇਰਾ ਬੱਚਾ ਹੈ, ਜਦੋਂ ਮੈਨੂੰ ਪੁੱਛਦਾ ਹੈ, ਮੰਮਾ पुलिस तो हमारी रक्षा करती है, मम्मा पुलिस तो रक्षा करती है, हमारे पापा को पुलिस ने क्यों मारा? ਮੇਰਾ ਦਿਲ ਬਹੁਤ ਰੋਇਆ। ਐਜ਼ ਅ ਮਦਰ ਮੈਨੂੰ ਕੀ ਜਵਾਬ ਦੇਵਾਂ, ਦੱਸੋ? ਜਿੱਥੇ ਰਕਸ਼ਕ ਹੀ ਭਕਸ਼ਕ ਬਣ ਜੇ, ਉਸ ਬੱਚੇ ਨੂੰ ਮੈਂ ਕੀ ਜਵਾਬ ਦੇਵਾਂ? ਇਹ ਲੜਾਈ ਮੇਰੀ ਕਿਸੇ ਜਾਤ ਪਾਤ ਦੀ ਲੜਾਈ ਨਹੀਂ ਹੈ। ਇਹ ਲੜਾਈ ਮੇਰੀ ਸੱਚ ਤੇ ਨਿਆਂ ਦੀ ਲੜਾਈ ਹੈ। It's versus truth versus power. ਮੈਂ ਜਾਣਦੀ ਹਾਂ ਮੇਰੇ ਕੋਲੇ ਸੱਚ ਹੈ ਤੇ ਸਾਹਮਣੇ ਪਾਵਰ ਖੜੀ ਹੈ, ਬਟ ਕੋਈ ਨਹੀਂ, ਮੈਂ ਬਿਲੀਵ ਕਰਦੀ ਹਾਂ ਸੱਚ ਤਾਂ ਸੱਚ ਹੁੰਦਾ ਹੈ ਤੇ ਸੱਚ ਪਰਮਾਤਮਾ ਜ਼ਰੂਰ ਸੁਣਦਾ। ਸੋ ਤੁਸੀਂ ਸਾਰੇ ਉਮੀਦ ਕਰੋ, ਆਸ਼ੀਰਵਾਦ ਦਿਓ, ਮੇਰੇ ਨਾਲ ਖੜੋ ਤੇ ਮੇਰੀ ਆਵਾਜ਼ ਬਣੋ ਕਿ ਮੈਂ ਇਹ ਕੇਸ ਜ਼ਰੂਰ ਜਿੱਤਾਂ ਤੇ ਸ਼ਿੱਦਤ ਨਾਲ ਇਸ ਕੇਸ 'ਚ ਮੈਂ ਲੜਾਂ ਤੇ ਇਹਨੂੰ ਪ੍ਰੋਪਰਲੀ ਹੰਡਰਡ ਪਰਸੈਂਟ ਜਿੱਤਾਂ। Thank you. Waheguru ji ਕਾ ਖਾਲਸਾ, ਵਾਹਿਗੁਰੂ।